ਧਮਕੀਆਂ ਦੇ ਉੱਪਰ Salman Khan ਨੇ ਪਹਿਲੀ ਵਾਰ ਤੋੜੀ ਚੁੱਪੀ, ਕਿਹਾ ਸਭ ਭਗਵਾਨ ਅੱਲਾ ਤੇ ਹੈ, ਜਿੰਨੀ ਮੇਰੀ ਉਮਰ ਲਿਖੀ ਹੈ ਓਨੀ ਹੀ ਲਿਖੀ ਹੈ। Salman Khan ਨੂੰ ਬੀਤੇ ਕਈ ਮਹੀਨਿਆਂ ਤੋਂ ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਬੀਤੇ ਸਾਲ ਉਹਨਾਂ ਦੇ ਬਾਂਦਰਾ ਸਥਿਤ ਘਰ ਤੇ ਵੀ ਗੋਲੀਆਂ ਚੱਲੀਆਂ। ਹੁਣ ਪਹਿਲੀ ਵਾਰ ਸਲਮਾਨ ਨੇ ਮੀਡੀਆ ਦੇ ਸਾਹਮਣੇ ਇਸ ਮਾਮਲੇ ਤੇ ਬਿਆਨ ਦਿੱਤਾ ਹੈ। ਸਲਮਾਨ ਦਾ ਮੰਨਣਾ ਹੈ ਕਿ ਜਿੰਨੀ ਉਹਨਾਂ ਦੀ ਉਮਰ ਲਿਖੀ ਹੈ, ਉਹ ਓਨਾ ਜ਼ਰੂਰ ਜਿਉਣਗੇ। ਹਾਲ ਹੀ ਦੇ ਵਿੱਚ ਫਿਲਮ ਸਿਕੰਦਰ ਦੇ ਲਈ ਇੱਕ ਪ੍ਰੈਸ ਮੀਟ ਰੱਖੀ ਗਈ ਸੀ। ਇਸ ਦੌਰਾਨ Salman Khan ਤੋਂ ਪੁੱਛਿਆ ਗਿਆ ਕਿ ਜੋ ਧਮਕੀਆਂ ਉਹਨਾਂ ਨੂੰ ਮਿਲ ਰਹੀਆਂ ਨੇ, ਉਹਨਾਂ ਦੇ ਲਈ ਕੋਈ ਵੱਡੀ ਗੱਲ ਨਹੀਂ, ਪਰ ਅੱਜ ਉਹ ਜਿਸ ਮੁਕਾਮ ਤੇ ਨੇ, ਕਿ ਉਹ ਆਪਣੇ ਆਪ 'ਚ ਨਿਰਭਰ ਨੇ, ਕਿ ਉਹਨਾਂ ਨੂੰ ਇਨਸਿਕਿਉਰਿਟੀ ਹੈ ਜਾਂ ਬੇਚੈਨੀ ਹੈ ਜਾਂ ਇਹ ਸਭ ਆਮ ਗੱਲਾਂ ਨੇ। ਇਸ ਸਵਾਲ ਦੇ ਉੱਪਰ Salman Khan ਨੇ ਕਿਹਾ ਕਿ ਭਗਵਾਨ ਤੇ ਅੱਲਾ ਇਹ ਸਭ ਉਹਨਾਂ ਤੇ ਹੈ, ਜਿੰਨੀ ਉਮਰ ਲਿਖੀ ਹੈ ਓਨੀ ਹੀ ਲਿਖੀ ਹੈ, ਬਸ ਇਹੀ ਹੈ। ਕਦੇ-ਕਦੇ ਐਨੇ ਲੋਕਾਂ ਨੂੰ ਲੈ ਕੇ ਚੱਲਣਾ ਪੈਂਦਾ ਹੈ, ਬਸ ਇਹੀ ਦਿੱਕਤ ਹੋ ਜਾਂਦੀ ਹੈ। ਦੱਸ ਦਈਏ ਕਿ Salman Khan ਨੂੰ ਬੀਤੇ ਲੰਬੇ ਸਮੇਂ ਤੋਂ Lawrence ਗੈਂਗ ਦੀਆਂ ਧਮਕੀਆਂ ਮਿਲ ਰਹੀਆਂ ਨੇ। ਬੀਤੇ ਸਾਲ 14 ਅਪ੍ਰੈਲ ਨੂੰ Salman Khan ਦੇ ਬਾਂਦਰਾ ਸਥਿਤ ਘਰ ਤੇ ਗੋਲੀਆਂ ਚੱਲੀਆਂ ਸੀ। ਉਸ ਸਮੇਂ Salman Khan ਘਰ ਦੇ ਵਿੱਚ ਹੀ ਮੌਜੂਦ ਸੀ। ਇਸੇ ਹਮਲੇ ਦੀ ਜ਼ਿੰਮੇਵਾਰੀ Lawrence ਗੈਂਗ ਨੇ ਲਈ ਸੀ। ਇਸ ਤੋਂ ਬਾਅਦ ਵੀ Salman Khan ਨੂੰ ਕਈ ਮੌਕਿਆਂ ਤੇ ਲਗਾਤਾਰ ਧਮਕੀਆਂ ਮਿਲਦੀਆਂ ਰਹੀਆਂ, ਜਿਸ ਤੋਂ ਬਾਅਦ ਸਲਮਾਨ ਦੀ ਸਿਕਿਉਰਿਟੀ ਵਧਾ ਦਿੱਤੀ ਗਈ। ਉਹਨਾਂ ਦੇ ਕਰੀਬੀ ਅਤੇ ਐਨਸੀਪੀ ਨੇਤਾ ਬਾਬਾ ਸਿੱਦੀਕੀ ਦੀ ਹੱਤਿਆ ਤੋਂ ਬਾਅਦ ਸਲਮਾਨ ਦੀ ਸਿਕਿਉਰਿਟੀ ਹੋਰ ਟਾਈਟ ਕਰ ਦਿੱਤੀ ਗਈ ਸੀ। Salman Khan ਨੇ ਇਹਨਾਂ ਧਮਕੀਆਂ ਦੇ ਵਿੱਚ ਫਿਲਮ ਸਿਕੰਦਰ ਦੀ ਸ਼ੂਟਿੰਗ ਕੀਤੀ ਸੀ। ਸਿਕਿਉਰਿਟੀ ਦੇ ਚੱਲਦਿਆਂ ਉਹਨਾਂ ਨੇ ਸੈੱਟ ਦੇ ਉੱਪਰ ਵੀ ਉਹਨਾਂ ਦੀ ਸਿਕਿਉਰਿਟੀ ਵਧਾਈ ਗਈ। ਕਿਸੇ ਵੀ ਬਾਹਰੀ ਵਿਅਕਤੀ ਨੂੰ ਸੈੱਟ ਤੇ ਆਉਣ ਦੀ ਆਗਿਆ ਨਹੀਂ ਦਿੱਤੀ ਜਾਂਦੀ ਸੀ। ਦੱਸ ਦਈਏ ਕਿ ਫਿਲਮ ਸਿਕੰਦਰ 30 ਮਾਰਚ ਨੂੰ ਰਿਲੀਜ਼ ਹੋਣ ਵਾਲੀ ਹੈ। ਇਸ ਫਿਲਮ ਨੂੰ ਗਜਨੀ ਡਾਇਰੈਕਟ ਕਰ ਚੁੱਕੇ ਨੇ। AR Murugadoss ਨੇ ਇਸ ਨੂੰ ਡਾਇਰੈਕਟ ਕੀਤਾ ਹੈ। ਫਿਲਮ ਦੇ ਵਿੱਚ Salman Khan, ਰਸ਼ਮਿਕਾ ਮੰਦਾਨਾ ਲੀਡ ਰੋਲ ਤੇ ਨੇ, ਜਦੋਂ ਕਿ ਕਾਜਲ ਅਗਰਵਾਲ, ਸ਼ਰਮਨ ਜੋਸ਼ੀ ਅਤੇ ਪ੍ਰਤੀਕ ਬੱਬਰ ਵੀ ਇਸ ਦੇ ਵਿੱਚ ਅਹਿਮ ਕਿਰਦਾਰਾਂ 'ਚ ਨਜ਼ਰ ਆਉਣਗੇ। ਇਸ ਫਿਲਮ ਦੀ ਐਡਵਾਂਸ ਬੁਕਿੰਗ 25 ਮਾਰਚ ਤੋਂ ਹੀ ਸ਼ੁਰੂ ਹੋ ਚੁੱਕੀ ਹੈ। ਗਾਇਕ ਹਨੀ ਸਿੰਘ ਨੂੰ ਦਿੱਲੀ ਹਾਈ ਕੋਰਟ ਤੋਂ ਮਿਲੀ ਵੱਡੀ ਰਾਹਤ, ਜਾਣੋ ਕੀ ਹੈ ਪੂਰਾ ਮਾਮਲਾ। ਮਸ਼ਹੂਰ ਗਾਇਕ ਅਤੇ ਰੈਪਰ ਹਨੀ ਸਿੰਘ ਨੂੰ ਦਿੱਲੀ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਹਾਈ ਕੋਰਟ ਨੇ ਉਹਨਾਂ ਦੇ ਗੀਤ ਮੈਨੀਐਕ ਵਿਰੁੱਧ ਦਾਇਰ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ। ਪਟੀਸ਼ਨਕਰਤਾ ਲਵਕੁਸ਼ ਕੁਮਾਰ ਨੇ ਦੋਸ਼ ਲਗਾਇਆ ਸੀ ਕਿ ਇਸ ਗਾਣੇ ਵਿੱਚ ਭੋਜਪੁਰੀ ਭਾਸ਼ਾ ਦੀ ਵਰਤੋਂ ਕਰਕੇ ਔਰਤਾਂ ਦਾ ਜਿਨਸੀ ਸ਼ੋਸ਼ਣ ਕੀਤਾ ਗਿਆ ਤੇ ਅਸ਼ਲੀਲਤਾ ਨੂੰ ਉਤਸ਼ਾਹਿਤ ਕੀਤਾ ਗਿਆ। ਸੁਣਵਾਈ ਦੇ ਦੌਰਾਨ ਦਿੱਲੀ ਹਾਈ ਕੋਰਟ ਦੇ ਮੁੱਖ ਜੱਜ ਡੀਕੇ ਉਪਾਧਿਆਇ ਅਤੇ ਜੱਜ ਤੁਸ਼ਾਰ ਰਾਓ ਗਡੇਲਾ ਦੀ ਬੈਂਚ ਨੇ ਸਖਤ ਟਿੱਪਣੀ ਕੀਤੀ ਅਤੇ ਕਿਹਾ ਕਿ ਅਸ਼ਲੀਲਤਾ ਦਾ ਕੋਈ ਧਰਮ ਨਹੀਂ ਹੁੰਦਾ। ਭੋਜਪੁਰੀ ਭਾਸ਼ਾ ਨੂੰ ਅਸ਼ਲੀਲਤਾ ਦੇ ਨਾਲ ਜੋੜ ਕੇ ਨਹੀਂ ਦੇਖਿਆ ਜਾਣਾ ਚਾਹੀਦਾ। ਪਟੀਸ਼ਨਕਰਤਾ ਦੇ ਵਕੀਲ ਨੇ ਦਲੀਲ ਦਿੱਤੀ ਕਿ ਗਾਣੇ ਦੇ ਬੋਲ ਔਰਤਾਂ ਨੂੰ ਜਿਨਸੀ ਵਸਤੂਆਂ ਵਜੋਂ ਪੇਸ਼ ਕਰਦੇ ਆ ਤੇ ਦੋਹਰੇ ਅਰਥ ਵਾਲੇ ਸ਼ਬਦਾਂ ਦੀ ਵਰਤੋਂ ਕਰਦੇ ਹੈ, ਜਿਸ ਦੇ ਨਾਲ ਲਿੰਗ ਭੇਦਭਾਵ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ। ਦਿੱਲੀ ਹਾਈ ਕੋਰਟ ਨੇ ਕਿਹਾ ਕਿ ਪਟੀਸ਼ਨ ਸੁਣਵਾਈ ਦੇ ਲਈ ਸਵੀਕਾਰਯੋਗ ਨਹੀਂ ਹੈ, ਕਿਉਂਕਿ ਇਹ ਇੱਕ ਨਿੱਜੀ ਵਿਅਕਤੀ ਵਿਰੁੱਧ ਰਾਹਤ ਦੀ ਮੰਗ ਕਰਦੀ ਹੈ।
ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਇਹ ਰਿਟ ਸਿਰਫ ਰਾਜ ਜਾਂ ਇਸ ਦੇ ਕਿਸੇ ਵੀ ਸਾਧਨ ਵਿਰੁੱਧ ਜਾਰੀ ਕੀਤੀ ਜਾ ਸਕਦੀ ਹੈ, ਕਿਸੇ ਨਿੱਜੀ ਵਿਅਕਤੀ ਵਿਰੁੱਧ ਨਹੀਂ। ਹਾਲਾਂਕਿ ਅਦਾਲਤ ਨੇ ਪਟੀਸ਼ਨਕਰਤਾ ਨੂੰ ਸੁਝਾਅ ਦਿੱਤਾ ਕਿ ਜੇਕਰ ਉਸ ਨੂੰ ਲੱਗਦਾ ਹੈ ਕਿ ਉਹ ਇੱਕ ਕਾਨੂੰਨੀ ਅਪਰਾਧ ਹੈ, ਤਾਂ ਉਹ ਇਸ ਵਿਰੁੱਧ FIR ਦਰਜ ਕਰਵਾ ਸਕਦਾ ਹੈ। ਅਦਾਲਤ ਨੇ ਕਿਹਾ ਕਿ ਜੇਕਰ ਇਹ ਅਪਰਾਧ ਹੈ ਅਤੇ ਪਛਾਣਯੋਗ ਹੈ, ਤਾਂ FIR ਦਰਜ ਕਰੋ। ਜੇਕਰ ਪੁਲਿਸ FIR ਦਰਜ ਨਹੀਂ ਕਰਦੀ, ਤਾਂ ਹੋਰ ਕਾਨੂੰਨੀ ਪ੍ਰਕਿਰਿਆਵਾਂ ਦਾ ਪਾਲਣਾ ਕਰੋ। ਅਦਾਲਤ ਦੀ ਇਸ ਟਿੱਪਣੀ ਤੋਂ ਬਾਅਦ ਲਵਕੁਸ਼ ਕੁਮਾਰ ਨੇ ਦਿੱਲੀ ਹਾਈ ਕੋਰਟ ਤੋਂ ਆਪਣੀ ਪਟੀਸ਼ਨ ਵਾਪਸ ਲੈ ਲਈ। ਹਨੀ ਸਿੰਘ ਨੂੰ ਇਸ ਫੈਸਲੇ ਦੇ ਨਾਲ ਵੱਡੀ ਰਾਹਤ ਮਿਲੀ ਅਤੇ ਉਹਨਾਂ ਦੇ ਗੀਤ ਮੈਨੀਅਕ ਤੇ ਕੋਈ ਵੀ ਪਾਬੰਦੀ ਨਹੀਂ ਹੋਵੇਗੀ। Aishwarya ਰਾਏ ਦੀ ਕਾਰ ਨੂੰ ਬੱਸ ਨੇ ਮਾਰੀ ਟੱਕਰ, ਵੀਡੀਓ ਹੋਈ ਸੋਸ਼ਲ ਮੀਡੀਆ ਤੇ ਵਾਇਰਲ। ਬਾਲੀਵੁੱਡ ਅਦਾਕਾਰਾ Aishwarya ਰਾਏ ਬੱਚਨ ਦੀ ਕਾਰ ਨੂੰ ਇੱਕ ਬੱਸ ਨੇ ਟੱਕਰ ਮਾਰ ਦਿੱਤੀ ਹੈ। ਇਸ ਬਾਰੇ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਰਿਪੋਰਟਾਂ ਦੀ ਮੰਨੀਏ ਤਾਂ ਇਹ ਹਾਦਸਾ 26 ਮਾਰਚ ਨੂੰ ਸ਼ਾਮ ਮੁੰਬਈ ਦੇ ਵਿੱਚ ਵਾਪਰਿਆ। ਕਿਹਾ ਜਾ ਰਿਹਾ ਹੈ ਕਿ Aishwarya ਦੀ ਗੱਡੀ ਨੂੰ ਪਿੱਛੋਂ ਇੱਕ ਲਾਲ ਰੰਗ ਦੀ ਬੱਸ ਨੇ ਟੱਕਰ ਮਾਰ ਦਿੱਤੀ। ਬੱਸ ਦੀ ਟੱਕਰ ਲੱਗਣ ਕਾਰਨ ਅਦਾਕਾਰਾ ਦੀ ਕਾਰ ਟੋਇਟਾ ਵੈਲਫਾਇਰ ਦਾ ਪਿਛਲਾ ਹਿੱਸਾ ਟੁੱਟ ਗਿਆ। ਕਾਰ ਦੇ ਅੰਦਰ ਕੌਣ ਸੀ, ਇਸ ਬਾਰੇ ਅਜੇ ਫਿਲਹਾਲ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਕਾਰ ਦੇ ਹਾਦਸੇ ਦੀ ਵੀਡੀਓ ਸਾਹਮਣੇ ਆਈ ਹੈ। ਫਿਲਹਾਲ Aishwarya ਜਾਂ ਉਹਨਾਂ ਦੀ ਟੀਮ ਦੇ ਵੱਲੋਂ ਇਸ ਤੇ ਕੋਈ ਵੀ ਅਧਿਕਾਰਤ ਬਿਆਨ ਨਹੀਂ ਜਾਰੀ ਕੀਤਾ ਗਿਆ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਪੈਪਰਾਜੀ ਵਰਿੰਦਰ ਚਾਵਲਾ ਦੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਗਈ ਹੈ। ਇਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਕਾਰ ਨੂੰ ਬੱਸ ਨੇ ਟੱਕਰ ਮਾਰ ਦਿੱਤੀ। ਦਾਅਵਾ ਕੀਤਾ ਗਿਆ ਹੈ ਕਿ ਇਹ ਕਾਰ Aishwarya ਰਾਏ ਬੱਚਨ ਦੀ ਹੈ। ਕਾਰ ਨੂੰ ਜਿਸ ਬੱਸ ਨੇ ਟੱਕਰ ਮਾਰੀ ਹੈ, ਉਹ MSRCTC ਹੈ। ਟੱਕਰ ਲੱਗਣ ਤੋਂ ਬਾਅਦ ਕਾਰ ਨੂੰ ਉੱਥੋਂ ਰਵਾਨਾ ਕਰ ਦਿੱਤਾ ਗਿਆ।